ਜਲੰਧਰ ਜ਼ਿਲ੍ਹੇ ਦੇ ਪਿੰਡ ਰੁੜਕਾ ਕਲਾਂ ਦੀ ਪੱਤੀ ਰਾਵਲਕੀ ਵਿਖੇ ਫੈਲੀ ਹੋਈ ਗੰਦਗੀ ਤੋਂ ਪਿੰਡ ਵਾਸੀ ਪਰੇਸ਼ਾਨ ਹਨ, ਜਿਨ੍ਹਾਂ ਨੇ ਇਸ ਗੰਦਗੀ ਨੂੰ ਤੁਰੰਤ ਹਟਾਏ ਜਾਣ ਦੀ ਮੰਗ ਕੀਤੀ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਸਰਦਾਰ ਗੁਰਮੇਲ ਸਿੰਘ ਸੰਧੂ, ਮਾਲਕ ਸੰਧੂ ਪੈਲਸ ਰੁੜਕਾ ਕਲਾਂ, ਜੀਵਨ ਸਿੰਘ ਭੋਗਲ, ਸ਼ਿਵ ਕੁਮਾਰ ਤਿਵਾੜੀ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਰੁੜਕਾ ਕਲਾਂ ਦੀ ਪੱਤੀ ਰਾਵਲਕੀ ਜੰਡਿਆਲਾ ਰੋਡ ਤੇ ਪੁਰਾਣੇ ਪੈਟਰੋਲ ਪੰਪ ਤੇ ਜੋ ਕੂੜੇ ਗੰਦਗੀ ਦੇ ਢੇਰ ਲੱਗੇ ਹੋਏ ਹਨ, ਉਸ ਦੀ ਸਫਾਈ ਨਾ ਹੋਣ ਕਾਰਨ ਸਮੇਂ-ਸਮੇਂ ਤੇ ਇਹ ਗੰਦਗੀ ਸੜਕਾਂ ਤੇ ਫੈਲ ਜਾਂਦੀ ਹੈ ਅਤੇ ਉਹਨਾਂ ਦੀਆਂ ਦੁਕਾਨਾਂ ਅਤੇ ਮੈਰਿਜ ਪੈਲਸ ਦੇ ਸਾਹਮਣੇ ਆ ਜਾਂਦੀ ਹੈ, ਜਿਸ ਕਾਰਨ ਉਹਨਾਂ ਨੂੰ ਜਿੱਥੇ ਸਿਹਤ ਸੰਬੰਧੀ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ, ਉੱਥੇ ਉਹਨਾਂ ਦੇ ਕੰਮਕਾਰ ਵੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਹੇ ਹਨ। ਗੰਦਗੀ ਦੇ ਕਾਰਨ ਗ੍ਰਾਹਕ ਉਹਨਾਂ ਦੀ ਦੁਕਾਨ ਤੇ ਰੁਕਣ ਤੋਂ ਵੀ ਪਰਹੇਜ਼ ਕਰਦੇ ਹਨ। ਉਹਨਾਂ ਨੇ ਕਿਹਾ ਕਿ ਮੈਰਿਜ ਪੈਲਸ ਦੇ ਸਾਹਮਣੇ ਫੈਲੀ ਗੰਦਗੀ ਕਾਰਨ ਪੈਲਸ ਕਾਰੋਬਾਰ ਵੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਿਹਾ ਹੈ। ਸਰਦਾਰ ਗੁਰਮੇਲ ਸਿੰਘ ਸੰਧੂ ਨੇ ਕਿਹਾ ਕਿ ਜੇਕਰ ਇੱਥੇ ਗੰਦਗੀ ਇਸੇ ਤਰ੍ਹਾਂ ਹੀ ਫੈਲੀ ਰਹੀ ਤਾਂ ਉਹਨਾਂ ਦਾ ਇੱਥੇ ਕੰਮ ਚਲਾਉਣਾ ਮੁਸ਼ਕਲ ਹੋ ਜਾਏਗਾ। ਜੇਕਰ ਅੱਜ ਪੈਲਸ ਵਿੱਚ ਕੋਈ ਵਿਆਹ ਦਾ ਪ੍ਰੋਗਰਾਮ ਹੁੰਦਾ ਤਾਂ ਉਹਨਾਂ ਵਾਸਤੇ ਇੰਨੀ ਗੰਦਗੀ ਵਿੱਚ ਸਰਵਿਸ ਦੇਣੀ ਨਾਮੁਮਕਿਨ ਹੋ ਜਾਣੀ ਸੀ। ਉਹਨਾਂ ਨੇ ਅਪੀਲ ਕੀਤੀ ਕਿ ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਪਿੰਡ ਰੁੜਕਾ ਕਲਾਂ ਪੱਤੀ ਰਾਵਲਕੀ ਵਿਖੇ ਜੋ ਪੈਟਰੋਲ ਪੰਪ ਬੰਦ ਪਿਆ ਹੈ, ਉਸ ਦੇ ਉੱਤੇ ਸਾਰੇ ਪਿੰਡ ਦੇ ਵਿੱਚੋਂ ਜਿੰਨਾ ਵੀ ਕੂੜਾ ਕਰਕਟ ਆ, ਉਹ ਇਕੱਠਾ ਕਰਕੇ ਸੁੱਟ ਦਿੰਦੇ ਆ। ਅੱਜ ਮੌਸਮ ਖਰਾਬ ਸੀ, ਹਵਾ ਚੱਲਦੀ ਆ, ਹਵਾ ਦੇ ਨਾਲ ਜਿੰਨਾ ਵੀ ਕੂੜਾ ਕਰਕਟ ਸੀ ਸਾਡੇ ਦਰਾਂ ਦੇ ਅੱਗੇ ਸੰਧੂ palace, Bhogal agriculture works, Bhogal tyre works ਦੇ ਪੂਰੇ ਦੇ ਪੂਰੇ ਦਰਵਾਜ਼ਿਆਂ ਅੱਗੇ ਉਹ ਕੂੜਾ ਆ ਕੇ ਹੋ ਗਿਆ, ਜਿਸ ਦੇ ਨਾਲ ਸਾਡਾ ਕੰਮਕਾਰ ਦੇ ਉੱਤੇ ਅਸਰ ਪਿਆ। ਸੋ ਮੇਰੀ ਅਤੇ ਪੂਰੇ ਇਸ ਇਲਾਕੇ ਦੇ ਜਿੰਨੇ ਵੀ ਮੈਂਬਰ ਆ, ਉਹਨਾਂ ਵੱਲੋਂ ਪੰਚਾਇਤ ਨੂੰ ਮੈਂ ਬੇਨਤੀ ਆ ਕਿ ਇਸ ਕੂੜਾ ਕਰਕਟ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਅਸੀਂ ਸੁੱਖ ਦੀ ਜ਼ਿੰਦਗੀ ਬਤੀਤ ਕਰੀਏ, ਆਪਣੇ ਸਾਡੇ ਕੰਮਕਾਰ ਦੇ ਉੱਤੇ ਕੋਈ ਅਸਰ ਨਾ ਪਵੇ। ਜੋ ਸਾਨੂੰ ਇੱਥੇ ਦੁਕਾਨਾਂ ਦੇ ਉੱਤੇ ਬੈਠਣਾ ਵੀ ਮੁਸ਼ਕਲ ਆ, ਜਿਸ ਦੇ ਕਰਕੇ ਜਿਹੜਾ ਇੰਨਾ ਮੁਸ਼ਕ ਆਉਂਦਾ, ਉਸ ਦੇ ਨਾਲ ਅਸੀਂ ਬਹੁਤ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੁੰਦੇ ਆ। ਸੋ ਮੇਰੀ ਬੇਨਤੀ ਆ ਕਿ ਪੰਚਾਇਤ ਵਾਲੇ ਸਾਡੀ ਇਹ ਬੇਨਤੀ ਪ੍ਰਵਾਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਕੁਦਰਤੀ ਨੇਚਰਲੀ ਜੰਡਿਆਲਾ ਨੂੰ ਜਾ ਰਿਹਾ ਸੀ ਕੋਈ ਮੀਟਿੰਗ ਤੇ। ਰਸਤੇ ਵਿੱਚ ਦੇਖਿਆ ਸੰਧੂ ਮੈਰਿਜ ਪੈਲਸ ਦੇ ਕੋਲ ਅੰਕਲ ਹੋਣੀ ਖੜ੍ਹੇ ਸੀ, ਗੁਰਮੇਲ ਸਿੰਘ ਹੋਣੀ, ਤੇ ਆਲੇ ਦੁਆਲੇ ਸਾਰੇ ਹੀ ਗੰਦ ਪਿਆ ਆ। ਪੈਲਸ ਦੇ ਸਾਹਮਣੇ ਸਾਰੇ ਆਲੇ ਦੁਆਲੇ ਇੰਨਾ ਗੰਦ ਆ ਵੀ ਜਿਹੜਾ ਗੰਦ ਆ, ਲੰਘਣਾ ਵੀ ਮੁਸ਼ਕਲ ਆ, ਇੰਨੀ ਸਮੈਲ ਆ ਰਹੀ ਆ। ਔਰ ਇਹਦੇ ਨਾਲ ਇੱਥੇ ਪੈਲਸ ਦੇ ਕੰਮ 'ਚ ਸੈਂਕੜਿਆਂ ਦੀ ਗਿਣਤੀ 'ਚ ਲੋਕ ਆਉਂਦੇ ਆ ਤੇ ਉਹ ਬਿਮਾਰੀਆਂ ਦਾ ਸ਼ਿਕਾਰ ਹੋਣਗੇ। ਇਸ ਕਰਕੇ ਗ੍ਰਾਮ ਪੰਚਾਇਤ ਰੁੜਕਾ ਕਲਾਂ ਨੂੰ ਖਾਸ ਕਰਕੇ ਮੈਂ ਕਹੂੰਗਾ ਬਈ ਠੀਕ ਹੈ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਅਸੀਂ ਕਦੀ ਚੰਗੇ ਕੰਮ ਦੀ ਸਰਾਹਨਾ ਵੀ ਕਰਦੇ ਹਾਂ, ਪਰ ਜਿੱਥੇ ਮਾੜੀ ਗੱਲ ਆ ਵੀ ਪਿੰਡ ਵੜਦਿਆਂ ਨੂੰ ਜੰਡਿਆਲਾ ਸਾਈਡ ਤੋਂ ਇੰਨਾ ਬੁਰਾ ਹਾਲ ਆ ਬਈ ਲੰਘਣ ਨੂੰ ਦਿਲ ਨਹੀਂ ਕਰਦਾ। ਉਧਰ ਪੰਪ ਆ, ਪੰਪ ਦੇ ਉੱਤੇ ਸਾਰੇ ਪਿੰਡ ਦਾ ਗੰਦ ਲਿਆ ਕੇ ਉੱਥੇ ਸਿੱਟਿਆ ਆ। ਬੜੇ ਬੜੇ ਦਾਅਵੇ ਕੀਤੇ ਜਾ ਰਹੇ ਆ ਕਈਆਂ ਸੰਸਥਾਵਾਂ ਵੱਲੋਂ। ਇਸ ਕਰਕੇ ਸਾਡੀ ਬੇਨਤੀ ਆ ਬਈ ਸਫਾਈ ਦਾ ਜਿਹੜਾ ਪੁਖਤਾ ਪ੍ਰਬੰਧ ਆ, ਉਹ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਹੋਊਗਾ ਇਹ, ਜੇ ਇੱਥੇ ਸਫਾਈ ਨਹੀਂ ਹੁੰਦੀ, ਜੇ ਇਦਾਂ ਦਾ ਹੀ ਮਾਹੌਲ ਰਿਹਾ ਤਾਂ। ਇਹ ਅਗਲਾ ਕੋਈ ਨਾ ਕੋਈ ਕਦਮ, ਸਾਨੂੰ ਤਾਂ ਇਹ ਹੀ ਆ ਵੀ ਵਹੀਰਾਂ ਘੱਤਣੀਆਂ ਪੈਂਦੀਆਂ ਹਰੇਕ ਕੰਮ ਲਈ। ਜੇ ਨਾ ਕੋਈ ਸੂਤ ਆਇਆ ਤੇ ਇਸ ਕੰਮ ਲਈ ਵੀ ਸਾਨੂੰ ਕੋਈ ਨਾ ਕੋਈ ਸੰਘਰਸ਼ ਜਾਰੀ ਕਰਨਾ ਪਊ।